29 ਮਾਰਚ ਨਾ ਸਿਰਫ ਭਾਰਤ ਲਈ ਸਗੋਂ ਪੂਰੀ ਦੁਨੀਆ ਲਈ ਬਹੁਤ ਖਾਸ ਦਿਨ ਹੋਣ ਜਾ ਰਿਹਾ ਹੈ। ਦਰਅਸਲ ਇਸ ਦਿਨ ਸਿਰਫ ਇੱਕ ਨਹੀਂ ਬਲਕਿ 6 ਅਜਿਹੀਆਂ ਘਟਨਾਵਾਂ ਹੋਣ ਵਾਲੀਆਂ ਹਨ ਜੋ ਦੇਸ਼, ਦੁਨੀਆ, ਆਰਥਿਕ ਸਥਿਤੀ, ਆਰਥਿਕਤਾ, ਰਾਜਨੀਤੀ, 12 ਰਾਸ਼ੀਆਂ, ਮਨੁੱਖਾਂ ਦੇ ਨਾਲ-ਨਾਲ ਜਾਨਵਰਾਂ ਨੂੰ ਵੀ ਪ੍ਰਭਾਵਿਤ ਕਰਨਗੀਆਂ। ਚੈਤਰ ਮਹੀਨੇ ਦੀ ਕ੍ਰਿਸ਼ਨ ਦੀ ਅਮਾਵਸਿਆ ਤਿਥੀ 29 ਮਾਰਚ ਨੂੰ ਹੋਵੇਗੀ ਅਤੇ ਅਗਲੇ ਦਿਨ ਤੋਂ ਚੈਤਰ ਨਵਰਾਤਰੀ 2025 ਵੀ ਸ਼ੁਰੂ ਹੋ ਜਾਵੇਗੀ। 29 ਮਾਰਚ ਨੂੰ ਹੋਣ ਵਾਲੀਆਂ ਇਹਨਾਂ 6 ਘਟਨਾਵਾਂ ਦਾ ਅਸਰ ਜ਼ਿੰਦਗੀ ਦੇ ਹਰ ਖੇਤਰ 'ਚ ਦੇਖਣ ਨੂੰ ਮਿਲੇਗਾ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਇਹ ਬਹੁਤ ਘੱਟ ਹੁੰਦਾ ਹੈ ਕਿ ਇੱਕ ਹੀ ਦਿਨ 6 ਵੱਡੀਆਂ ਚੀਜ਼ਾਂ ਹੋਣ ਜਾ ਰਹੀਆਂ ਹਨ, ਜਿਸ ਦਾ ਪ੍ਰਭਾਵ ਪੂਰੀ ਦੁਨੀਆ ਤੇ ਪਵੇਗਾ। ਆਓ ਜਾਣਦੇ ਹਾਂ 29 ਮਾਰਚ ਸ਼ਨੀਵਾਰ ਨੂੰ ਕਿਹੜੀਆਂ 6 ਵੱਡੀਆਂ ਘਟਨਾਵਾਂ ਹੋਣ ਜਾ ਰਹੀਆਂ ਹਨ। ਸੂਰਜ ਗ੍ਰਹਿਣ 2025। ਸਾਲ 2025 ਦਾ ਪਹਿਲਾ ਸੂਰਜ ਗ੍ਰਹਿਣ 29 ਮਾਰਚ ਸ਼ਨੀਵਾਰ ਨੂੰ ਲੱਗਣ ਜਾ ਰਿਹਾ ਹੈ। ਹਾਲਾਂਕਿ ਇਹ ਗ੍ਰਹਿਣ ਭਾਰਤ ਵਿੱਚ ਦਿਖਾਈ ਨਹੀਂ ਦੇਵੇਗਾ, ਇਸ ਲਈ ਇਸ ਗ੍ਰਹਿਣ ਦੀ ਸੂਤਕ ਮਿਆਦ ਜਾਇਜ਼ ਨਹੀਂ ਹੋਵੇਗੀ। ਜੋਤਿਸ਼ ਸ਼ਾਸਤਰ ਦੇ ਅਨੁਸਾਰ ਗ੍ਰਹਿਣ ਕਿਤੇ ਵੀ ਨਜ਼ਰ ਆਵੇ ਜਾਂ ਨਾ ਹੋਵੇ, ਇਸ ਦਾ ਪ੍ਰਭਾਵ ਦੇਸ਼ ਅਤੇ ਦੁਨੀਆ ਸਮੇਤ ਮੇਸ਼ ਤੋਂ ਮੀਨ ਤੱਕ ਦੀਆਂ ਸਾਰੀਆਂ 12 ਰਾਸ਼ੀਆਂ ਤੇ ਪੈਂਦਾ ਹੈ। 29 ਮਾਰਚ ਨੂੰ ਸੂਰਜ ਗ੍ਰਹਿਣ ਮੀਨ ਅਤੇ ਉੱਤਰਾ ਭਾਦਰਪਦ ਨਕਸ਼ਤਰ ਵਿੱਚ ਲੱਗਣ ਵਾਲਾ ਹੈ। ਇਹ ਗ੍ਰਹਿਣ ਦੁਪਹਿਰ 2:20 ਤੇ ਸ਼ੁਰੂ ਹੋਵੇਗਾ ਅਤੇ ਸ਼ਾਮ 6:16 ਤੇ ਸਮਾਪਤ ਹੋਵੇਗਾ। ਤੁਹਾਨੂੰ ਦੱਸ ਦੇਈਏ ਕਿ ਜਦੋਂ ਚੰਦਰਮਾ ਧਰਤੀ ਅਤੇ ਸੂਰਜ ਦੇ ਵਿਚਕਾਰ ਆਉਂਦਾ ਹੈ ਤਾਂ ਸੂਰਜ ਗ੍ਰਹਿਣ ਹੁੰਦਾ ਹੈ। ਚੈਤਰ ਅਮਾਵਸਿਆ 2025। ਚੈਤਰ ਅਮਾਵਸਿਆ ਦਾ ਤਿਉਹਾਰ ਵੀ 29 ਮਾਰਚ ਨੂੰ ਮਨਾਇਆ ਜਾਵੇਗਾ ਅਤੇ ਹਿੰਦੂ ਧਰਮ ਵਿੱਚ ਅਮਾਵਸਿਆ ਦੀ ਤਾਰੀਖ ਦਾ ਵਿਸ਼ੇਸ਼ ਮਹੱਤਵ ਹੈ। ਇਸ ਦਿਨ ਪਵਿੱਤਰ ਨਦੀ 'ਚ ਇਸ਼ਨਾਨ ਕਰਨ ਤੋਂ ਬਾਅਦ ਪੂਰਵਜਾਂ ਦੇ ਨਾਮ ਤੇ ਤਰਪਣ ਅਤੇ ਪਿੰਡਦਾਨ ਕੀਤਾ ਜਾਂਦਾ ਹੈ। ਇਸ ਨਾਲ ਪੂਰਵਜ ਪ੍ਰਸੰਨ ਹੁੰਦੇ ਹਨ ਅਤੇ ਮਨੁੱਖ ਨੂੰ ਪਿੱਤਰ ਦੋਸ਼ ਤੋਂ ਮੁਕਤੀ ਮਿਲਦੀ ਹੈ। ਚੈਤਰ ਅਮਾਵਸਿਆ ਦੇ ਦਿਨ ਦਾਨ ਪੁੰਨ ਅਤੇ ਧਾਰਮਿਕ ਕਾਰਜ ਕਰਨ ਦਾ ਵਿਸ਼ੇਸ਼ ਮਹੱਤਵ ਦਿੱਤਾ ਗਿਆ ਹੈ। ਮਹੀਨੇ ਦੇ 30 ਦਿਨਾਂ ਨੂੰ ਚੰਦਰਮਾ ਦੇ ਪੜਾਅ ਦੇ ਆਧਾਰ ਤੇ 15 ਦਿਨਾਂ ਦੇ ਦੋ ਪਕਸ਼ਾਂ, ਸ਼ੁਕਲ ਪੱਖ ਅਤੇ ਕ੍ਰਿਸ਼ਨ ਪੱਖ ਵਿੱਚ ਵੰਡਿਆ ਗਿਆ ਹੈ। ਸ਼ੁਕਲ ਪੱਖ ਦੇ ਆਖਰੀ ਦਿਨ ਨੂੰ ਪੂਰਨਿਮਾ ਅਤੇ ਕ੍ਰਿਸ਼ਨ ਪੱਖ ਦੇ ਆਖਰੀ ਦਿਨ ਨੂੰ ਅਮਾਵਸਿਆ ਕਿਹਾ ਜਾਂਦਾ ਹੈ। ਸ਼ਨੀ ਅਮਾਵਸਿਆ 2025। ਸ਼ਨੀ ਅਮਾਵਸਿਆ 29 ਮਾਰਚ ਨੂੰ ਹੈ। ਜਦੋਂ ਅਮਾਵਸਿਆ ਤਿਥੀ ਸ਼ਨੀਵਾਰ ਨੂੰ ਆਉਂਦੀ ਹੈ ਤਾਂ ਉਸ ਅਮਾਵਸ ਨੂੰ ਸ਼ਨੀ ਅਮਾਵਸਿਆ ਜਾਂ ਸ਼ਨਿਸ਼ਚਰੀ ਅਮਾਵਸਿਆ ਕਿਹਾ ਜਾਂਦਾ ਹੈ। ਸ਼ਨੀ ਅਮਾਵਸਿਆ ਤੇ ਸ਼ਨੀ ਦੇਵ ਨਿਆਂ ਦੇ ਦੇਵਤੇ ਅਤੇ ਕਰਮ ਲਈ ਜ਼ਿੰਮੇਵਾਰ ਗ੍ਰਹਿ ਦੀ ਪੂਜਾ ਕੀਤੀ ਜਾਂਦੀ ਹੈ। ਸ਼ਨੀ ਅਮਾਵਸਿਆ ਦਾ ਦਿਨ ਉਹਨਾਂ ਲੋਕਾਂ ਲਈ ਬਹੁਤ ਸ਼ੁਭ ਮੰਨਿਆ ਜਾਂਦਾ ਹੈ ਜੋ ਸ਼ਨੀ ਦੋਸ਼, ਸਾਢੇ ਸਾਤੀ ਜਾਂ ਸ਼ਨੀ ਦੀ ਢਹਿਆ ਤੋਂ ਪ੍ਰਭਾਵਿਤ ਹੁੰਦੇ ਹਨ। ਸ਼ਨੀ ਦੇਵ ਦੀ ਪੂਜਾ ਕਰਨ ਅਤੇ ਸ਼ਨੀ ਨਾਲ ਸੰਬੰਧਿਤ ਚੀਜ਼ਾਂ ਦਾ ਦਾਨ ਕਰਨ ਨਾਲ ਸ਼ਨੀ ਦੇਵ ਪ੍ਰਸੰਨ ਹੁੰਦੇ ਹਨ ਅਤੇ ਸ਼ਨੀ ਦੋਸ਼ ਦੇ ਅਸ਼ੁਭ ਪ੍ਰਭਾਵ ਵੀ ਘੱਟ ਹੁੰਦੇ ਹਨ। ਸਮੱਸਿਆਵਾਂ ਦੇ ਹੱਲ ਲਈ ਸ਼ਨੀ ਅਮਾਵਸਿਆ ਦਾ ਦਿਨ ਵਿਸ਼ੇਸ਼ ਮਹੱਤਵ ਰੱਖਦਾ ਹੈ। ਮੀਨ ਵਿੱਚ ਸ਼ਨੀ ਦਾ ਗੋਚਰ। 29 ਮਾਰਚ ਨੂੰ ਸ਼ਨੀ ਦੇਵ ਆਪਣੀ ਰਾਸ਼ੀ ਤੋਂ ਬਾਹਰ ਹੋ ਕੇ ਮੀਨ ਰਾਸ਼ੀ ਵਿੱਚ ਗੋਚਰ ਕਰਨ ਜਾ ਰਿਹਾ ਹੈ। ਵੈਦਿਕ ਜੋਤਿਸ਼ ਦੇ ਅਨੁਸਾਰ ਸ਼ਨੀ ਦੇਵ ਸਾਰੇ ਗ੍ਰਹਿਆਂ ਵਿੱਚੋਂ ਸਭ ਤੋਂ ਹੌਲੀ ਚੱਲਦਾ ਹੈ, ਇਸ ਲਈ ਇਹ ਇੱਕ ਰਾਸ਼ੀ ਵਿੱਚ 2.5 ਸਾਲ ਬਿਤਾਉਂਦਾ ਹੈ। 30 ਸਾਲਾਂ ਬਾਅਦ ਸ਼ਨੀਦੇਵ ਜੁਪੀਟਰ ਦੀ ਰਾਸ਼ੀ ਮੀਨ ਵਿੱਚ ਗੋਚਰ ਕਰੇਗਾ, ਜੋ ਕਿ ਮੇਸ਼ ਤੋਂ ਮੀਨ ਤੱਕ ਸਾਰੀਆਂ 12 ਰਾਸ਼ੀਆਂ ਨੂੰ ਪ੍ਰਭਾਵਿਤ ਕਰੇਗਾ। ਮੀਨ ਰਾਸ਼ੀ 'ਚ ਸ਼ਨੀਦੇਵ ਦੇ ਆਉਣ ਨਾਲ ਸ਼ਨੀ ਦੀ ਧੀ ਦਾ ਪ੍ਰਭਾਵ ਕਸਰ ਅਤੇ ਸਕਾਰਪੀਓ ਰਾਸ਼ੀ ਤੇ ਖਤਮ ਹੋ ਜਾਵੇਗਾ ਅਤੇ ਸਿੰਘ ਅਤੇ ਧਨ ਰਾਸ਼ੀ ਤੇ ਸ਼ੁਰੂ ਹੋਵੇਗਾ।
ਮਕਰ ਰਾਸ਼ੀ ਦੇ ਲੋਕਾਂ ਨੂੰ ਜਿੱਥੇ ਸ਼ਨੀ ਦੀ ਸਾਢੇ ਸਾਤੀ ਤੋਂ ਰਾਹਤ ਮਿਲੇਗੀ, ਉੱਥੇ ਹੀ ਕੁੰਭ, ਮੀਨ ਅਤੇ ਮੀਨ ਰਾਸ਼ੀ ਦੇ ਲੋਕਾਂ ਨੂੰ ਸ਼ਨੀ ਦੀ ਸਾਢੇ ਸਾਤੀ ਸ਼ੁਰੂ ਹੋਵੇਗੀ। ਮੀਨ ਵਿੱਚ 6 ਗ੍ਰਹਿਆਂ ਦਾ ਸੁਮੇਲ। 29 ਮਾਰਚ ਦਿਨ ਸ਼ਨੀਵਾਰ ਨੂੰ 100 ਸਾਲ ਬਾਅਦ ਗ੍ਰਹਿਆਂ ਦਾ ਅਜਿਹਾ ਦੁਰਲੱਭ ਸੰਯੋਗ ਹੋ ਰਿਹਾ ਹੈ, ਜਿਸ ਦਾ ਅਸਰ ਦੇਸ਼ ਅਤੇ ਦੁਨੀਆ, ਕਰੀਅਰ, 12 ਰਾਸ਼ੀਆਂ ਤੋਂ ਮੀਨ ਰਾਸ਼ੀ ਤੱਕ ਹੋਵੇਗਾ। 29 ਮਾਰਚ ਨੂੰ ਸ਼ਨੀ, ਸੂਰਜ, ਬੁੱਧ, ਚੰਦਰਮਾ, ਰਾਹੂ ਅਤੇ ਸ਼ੁੱਕਰ ਮੀਨ ਰਾਸ਼ੀ ਵਿੱਚ ਮੌਜੂਦ ਰਹਿਣਗੇ। ਇੱਕ ਰਾਸ਼ੀ ਵਿੱਚ ਵੱਡੇ ਗ੍ਰਹਿਆਂ ਦਾ ਹੋਣਾ ਕੋਈ ਛੋਟੀ ਗੱਲ ਨਹੀਂ ਹੈ। ਗ੍ਰਹਿਆਂ ਦੇ ਇਸ ਦੁਰਲੱਭ ਸੰਯੋਗ ਕਾਰਨ ਲਕਸ਼ਮੀ ਨਾਰਾਇਣ ਯੋਗ, ਬੁੱਧਾਦਿੱਤ ਯੋਗ ਸਮੇਤ ਕਈ ਸ਼ੁਭ ਯੋਗ ਬਣ ਰਹੇ ਹਨ, ਜਦਕਿ ਰਾਹੂ ਅਤੇ ਸ਼ਨੀ ਦੇ ਸੰਯੋਗ ਕਾਰਨ ਕਈ ਅਸ਼ੁਭ ਯੋਗ ਵੀ ਬਣ ਰਹੇ ਹਨ, ਜਿਸ ਵਿੱਚ ਸ਼ਨੀ ਅਤੇ ਚੰਦਰਮਾ ਦੇ ਸੰਯੋਗ ਕਾਰਨ ਵੈਂਪਾਇਰ ਯੋਗ ਅਤੇ ਵਿਸ਼ਾ ਯੋਗ ਸਮੇਤ ਕਈ ਅਸ਼ੁਭ ਯੋਗ ਵੀ ਬਣ ਰਹੇ ਹਨ, ਜਿਸ ਦਾ ਪ੍ਰਭਾਵ ਸਾਰਿਆਂ ਤੇ ਪਵੇਗਾ। ਵਿਕਰਮ ਸੰਵਤ 2081 ਦਾ ਆਖਰੀ ਦਿਨ। 29 ਮਾਰਚ ਵਿਕਰਮ ਸੰਵਤ 2081 ਦਾ ਆਖਰੀ ਦਿਨ ਹੋਣ ਜਾ ਰਿਹਾ ਹੈ ਅਤੇ ਆਖਰੀ ਦਿਨ ਹੀ ਕਈ ਵੱਡੀਆਂ ਘਟਨਾਵਾਂ ਵਾਪਰਨ ਵਾਲੀਆਂ ਹਨ। ਹਿੰਦੂ ਨਵਾਂ ਸਾਲ ਅਤੇ ਚੈਤਰ ਨਵਰਾਤਰੀ ਅਗਲੇ ਦਿਨ ਯਾਨੀ 30 ਮਾਰਚ ਤੋਂ ਸ਼ੁਰੂ ਹੋਵੇਗੀ।